ਦੋਸਤੋ, ਆਪਾਂ ਇਸ ਵੇਲੇ ਹੈਗੇ ਹਾਂ ਜੀ ਜਥੇਦਾਰ ਭਾਈ jagtar singh hawara ਜੀ ਦੇ ਘਰੇ। ਮਾਤਾ ਜੀ ਦੀ ਤਬੀਅਤ ਠੀਕ ਨਹੀਂ ਹੈ। ਇੱਕ ਪੁੱਤ ਕੀ ਆਪਣੀ ਮਾਂ ਦੇ ਨਾਲ ਸਾਹਮਣੇ ਬੈਠ ਕੇ ਇੱਕ ਦੂਜੇ ਦੇ ਰੂਬਰੂ ਹੋ ਕੇ ਮੁਲਾਕਾਤ ਕਰ ਸਕੇਗਾ? ਇਹ ਇੱਕ ਬਹੁਤ ਵੱਡਾ ਸਵਾਲ ਹੈ ਇੱਥੋਂ ਦੇ ਸਿਸਟਮ ਦੇ ਮੂਹਰੇ, ਇੱਥੋਂ ਦੀਆਂ ਅਦਾਲਤਾਂ ਦੇ ਮੂਹਰੇ, ਇੱਥੋਂ ਦੀਆਂ ਸਰਕਾਰਾਂ ਦੇ ਮੂਹਰੇ, ਉਹਨਾਂ ਸਿੱਖ ਆਗੂਆਂ ਦੇ ਮੂਹਰੇ ਵੀ ਇਹ ਇੱਕ ਸਵਾਲ ਬਹੁਤ ਵੱਡਾ ਹੈ ਜਿਹੜੇ ਆਗੂ ਇਹ ਕਹਿ ਕੇ ਕਿਸੇ ਨਾ ਕਿਸੇ ਸਿਆਸੀ ਪਾਰਟੀ ਨੂੰ ਜੁਆਇਨ ਕਰਦੇ ਆ ਕਿ ਆਪਾਂ ਉਸ ਪਾਰਟੀ ਨੂੰ ਇਸ ਕਰਕੇ ਜੁਆਇਨ ਕਰਨ ਡਏ ਆ ਤਾਂ ਜੋ ਆਪਣੀ ਕੌਮ ਦੇ ਖਾਤੇ ਵਿੱਚ ਕੁਝ ਨਾ ਕੁਝ ਖਰਾ ਭੁਗਤਾ ਸਕੀਏ। ਮੈਂ ਉਹਨਾਂ ਆਗੂਆਂ ਨੂੰ ਵੀ ਕਹਿਣਾ ਚਾਹੁੰਦਾ ਕਿ ਕੀ ਤੁਸੀਂ ਇੱਦਾਂ ਦੀ ਕੋਈ ਚਾਰਾਜੋਈ ਕਰੋਗੇ? ਕੀ ਤੁਸੀਂ ਕਰ ਸਕਦੇ ਹੋ ਕਿ ਇੱਕ ਮਾਂ ਜਿਉਂਦੇ ਜੀ ਆਪਣੇ ਪੁੱਤ ਨੂੰ ਇੱਕ ਵਾਰ ਘੁੱਟ ਕੇ ਗਲਵੱਕੜੀ ਪਾ ਕੇ ਮਿਲ ਸਕੇ? ਭਾਈ ਪਰਮਜੀਤ ਸਿੰਘ ਭਿਉਰਾ, ਨਜ਼ਰਬੰਦ ਬੁੜੈਲ ਜੇਲ੍ਹ ਚੰਡੀਗੜ੍ਹ, ਉਹਨਾਂ ਦੇ ਮਾਤਾ ਜੀ ਵੀ ਇੱਦਾਂ ਹੀ ਬਿਰਧ ਹੋ ਗਏ ਸੀਗੇ। ਮੈਂ ਇੱਕ ਵਾਰ ਉਹਨਾਂ ਦੇ ਘਰੇ ਗਿਆ ਸੀਗਾ ਤਾਂ ਮਾਤਾ ਜੀ ਨੂੰ ਮੈਂ ਪੁੱਛਿਆ ਸੀਗਾ, ਉਹ ਵੀ ਚੰਗੀ ਤਰ੍ਹਾਂ ਬੋਲ ਨਹੀਂ ਸਨ ਪਾਉਂਦੇ। ਮੈਂ ਕਿਹਾ ਜੀ ਤੁਹਾਡਾ ਚਿੱਤ ਕਰਦਾ ਆਪਣੇ ਪੁੱਤ ਨੂੰ ਮਿਲਣ ਨੂੰ? ਉਹਨਾਂ ਨੇ ਇੱਦਾਂ ਹੌਲੀ ਦੇਣੀ ਸਿਰ ਹਿਲਾਇਆ ਸੀਗਾ। ਪਰ ਬਥੇਰੀਆਂ ਦਰਖਾਸਤਾਂ ਦਿੱਤੀਆਂ ਗਈਆਂ, ਬਥੇਰੀਆਂ ਅਪੀਲਾਂ ਪਾਈਆਂ ਗਈਆਂ, ਪਰ ਇੱਥੋਂ ਦੇ ਸਿਸਟਮ ਨੇ ਉਸ ਪੁੱਤ ਨੂੰ ਵੀ ਆਪਣੀ ਮਾਂ ਦੇ ਨਾਲ ਨਹੀਂ ਮਿਲਾਇਆ। ਜਿਵੇਂ ਮਾਤਾ ਜੀ ਚੱਲ ਕੇ ਜਾ ਨਹੀਂ ਸਕਦੇ ਜੇਲ੍ਹ, ਇੱਦਾਂ ਹੀ ਉਹ ਮਾਤਾ ਜੀ ਵੀ ਚੱਲ ਕੇ ਨਹੀਂ ਜਾ ਸਕਦੇ ਸਨ ਆਪਣੇ ਪੁੱਤ ਨੂੰ ਮਿਲਣ ਦੇ ਵਾਸਤੇ। ਉਹਨਾਂ ਨੂੰ parole ਜਾ ਕੇ ਮਿਲੀ ਉਦੋਂ ਜਦੋਂ ਮਾਤਾ ਜੀ ਸਰੀਰ ਛੱਡ ਗਏ, ਜਦੋਂ ਚੜ੍ਹਾਈ ਕਰ ਗਏ। ਤੋ ਅੱਜ ਦੁਬਾਰਾ ਫਿਰ ਉਹੀ ਸਮਾਂ ਆਣ ਖਲੋਤਾ ਹੈ ਕਿ ਜਥੇਦਾਰ jagtar singh hawara ਜੀ ਨੂੰ parole ਮਿਲੇਗੀ, ਕੁਝ ਘੰਟਿਆਂ ਦੀ ਹੀ ਸਹੀ, ਕੁਝ ਦਿਨਾਂ ਦੀ, ਵੈਸੇ ਤਾਂ ਕੁਝ ਹਫ਼ਤਿਆਂ ਦੀ ਮਿਲਣੀ ਚਾਹੀਦੀ ਹੈ। ਤੁਸੀਂ ਹਿਸਾਬ ਲਾ ਲਓ ਕਿ 29 29 ਵਰ੍ਹੇ ਬੀਤ ਗਏ ਜੇਲ੍ਹਾਂ ਦੀਆਂ ਚਾਰ ਦੀਵਾਰੀਆਂ ਦੇ ਅੰਦਰ ਭਾਈ jagtar singh hawara ਤੇ ਹੋਰ ਬਹੁਤ ਸਾਰੇ ਬੰਦੀ ਸਿੰਘ ਜਿਹੜੇ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਬਾਵਜੂਦ ਇਹਦੇ ਉਹਨਾਂ ਨੂੰ ਰਿਹਾ ਨਹੀਂ ਕੀਤਾ ਜਾ ਰਿਹਾ। ਤੁਸੀਂ ਦੇਖੋ ਮੋਹਾਲੀ ਉੱਥੇ ਮੋਰਚਾ ਵੀ ਲੱਗਾ ਹੋਇਆ, ਮੁੱਖ ਮੰਗ ਇਹੀ ਹੈ ਕਿ ਬੰਦੀ ਸਿੰਘ ਰਿਹਾ ਕਰੋ। ਪੰਜਾਬ ਦੀਆਂ ਸੜਕਾਂ ਦੇ ਉੱਪਰ ਪਤਾ ਨਹੀਂ ਕਿੰਨੀ ਕੁ ਵਾਰ ਨੌਜਵਾਨਾਂ ਨੇ, ਬਜ਼ੁਰਗਾਂ ਨੇ ਇਹ ਨਾਅਰੇ ਲਾ ਲਾ ਕੇ ਆਕਾਸ਼ ਗੁੰਜਾ ਦਿੱਤਾ ਕਿ ਬੰਦੀ ਸਿੰਘ ਰਿਹਾ ਕਰੋ, ਬੰਦੀ ਸਿੰਘ ਰਿਹਾ ਕਰੋ, ਪਰ ਸਰਕਾਰ ਦੇ ਕੰਨਾਂ ਤੱਕ ਜੂੰ ਨਹੀਂ ਸਰਕੀ ਹੈ। ਹੁਣ ਤੁਸੀਂ ਜਿੰਨੇ ਵੀ ਸੱਜਣ ਮੇਰੀ ਗੱਲਬਾਤ ਨੂੰ ਸੁਣ ਰਹੇ ਹੋ, ਇੱਕ ਪਾਸੇ ਕੌਮ ਦੇ ਯੋਧੇ ਨੇ ਔਰ ਦੂਸਰੇ ਪਾਸੇ ਵੱਖ-ਵੱਖ ਧਿਰਾਂ ਜਥੇਬੰਦੀਆਂ ਦੇ ਆਗੂ ਜਿਹੜੇ ਕਹਿੰਦੇ ਕਿ ਪੰਜਾਬ ਅਸੀਂ ਆ, ਜਿਹੜੇ ਕਹਿੰਦੇ ਕਿ ਪੰਥਕ ਅਸੀਂ ਆ। ਹੁਣ ਤੁਸੀਂ ਧਿਆਨ ਰੱਖਿਓ ਕਿ ਇਸ ਵਿਹੜੇ ਦੇ ਵਿੱਚ ਕੌਣ-ਕੌਣ ਪੈਰ ਪਾਉਂਦਾ ਔਰ ਜਿਹੜੀਆਂ ਵੱਖ-ਵੱਖ ਧਿਰਾਂ ਜਥੇਬੰਦੀਆਂ ਦੇ ਆਗੂ ਜਿਹੜੇ ਕਿਸੇ ਵੀ ਸਿਆਸੀ ਪਾਰਟੀ ਵਿੱਚ ਹੈਗੇ ਆ, ਉਹਨਾਂ ਦੇ ਸਾਹਮਣੇ ਸਵਾਲ ਨਿਮਰਤਾ ਸਹਿਤ ਵੀ ਕਰ ਲੈਂਦਾ, ਰੋਹ ਦੇ ਨਾਲ ਵੀ ਕਰਦਾ ਕਿ ਕੀ ਤੁਸੀਂ ਜਥੇਦਾਰ jagtar singh hawara ਨੂੰ ਆਪਣੀ ਮਾਂ ਦੇ ਨਾਲ ਮੁਲਾਕਾਤ ਕਰਵਾਉਣ ਦੇ ਵਾਸਤੇ ਕੋਈ ਚਾਰਾਜੋਈ ਕਰੋਗੇ? ਕਿ ਜਿਨ੍ਹਾਂ ਸਰਕਾਰਾਂ ਦੇ ਵਿੱਚ ਤੁਸੀਂ ਬੈਠੇ ਹੋ, ਜਿਨ੍ਹਾਂ ਪਾਰਟੀਆਂ ਦੇ ਵਿੱਚ ਤੁਸੀਂ ਬੈਠੇ ਹੋ, ਸਮੇਤ ਭਾਜਪਾ ਦੇ ਵਿੱਚ ਉਹ ਜਿਹੜੇ ਪਹਿਲਾਂ ਅਕਾਲੀ ਹੁੰਦੇ ਸੀ, ਹੁਣ ਅੱਜ ਕੱਲ੍ਹ ਕਹਿੰਦੇ ਮੈਂ ਭਾਜਪਾ ਦਾ ਆਗੂ ਬਣ ਗਿਆ, ਮਨਜਿੰਦਰ ਸਿੰਘ ਸਿਰਸਾ। ਉਹਨਾਂ ਦੇ ਹਮਾਇਤੀ ਵੀ ਕਹਿੰਦੇ ਕਿ ਉਹ ਤਾਂ ਉਧਰ ਜਾਂਦੇ ਆ ਤਾਂ ਜੋ ਆਪਣੀ ਕੌਮ ਦੇ ਵਾਸਤੇ ਕੁਛ ਨਾ ਕੁਛ ਕਰ ਸਕਣ। ਮੈਂ ਉਹਨਾਂ ਨੂੰ ਵੀ ਕਹਿਣਾ ਚਾਹੁੰਦਾ, ਕੀ ਤੁਸੀਂ ਆਪਣੀ ਕੌਮ ਦੇ ਵਾਸਤੇ ਕੁਛ ਕਰ ਪਾਉਂਗੇ ਜੇ ਤੁਸੀਂ ਉਸ ਪਾਰਟੀ ਵਿੱਚ ਗਏ ਹੋ? ਸਾਨੂੰ ਵੀ ਤਾਂ ਪਤਾ ਲੱਗੇ ਨਾ, ਅਸੀਂ ਪੱਤਰਕਾਰ ਆਪਣੇ ਸਟੂਡੀਓ ਵਿੱਚ ਬੈਠ ਕੇ ਫਿਰ ਤੁਹਾਡੇ ਵੀ ਗੁਣ ਗਾਈਏ, ਅਸੀਂ ਵੀ ਲੋਕਾਂ ਨੂੰ ਦੱਸੀਏ ਕਿ ਹਾਂ ਜੀ, ਇਹਨਾਂ ਨੇ ਫਲਾਨੀ ਪਾਰਟੀ ਜੁਆਇਨ ਕੀਤੀ ਸੀਗੀ, ਇਹਨਾਂ ਨੇ ਕੌਮ ਨੂੰ ਆਹ ਫਾਇਦਾ ਦਿਵਾਇਆ। ਉਮੀਦ ਕਰਦੇ ਹਾਂ ਕਿ ਇੱਕ ਮਾਂ ਆਪਣੇ ਪੁੱਤ ਨੂੰ ਜ਼ਰੂਰ ਮਿਲ ਲਊਗੀ ਆਉਂਦੇ ਸਮੇਂ ਦੇ ਵਿੱਚ।